ਭਾਈ ਪਿਆਰਾ ਸਿੰਘ ਅਤੇ ਬੀਬੀ ਭਰਪੂਰ ਕੌਰ ਦੇ ਆਨੰਦ ਕਾਰਜ। ਆਲੋਅਰਖ ਪਿੰਡ ਤੋਂ ਜਖੇਪਲ ਵਿਆਹ ਕੇ ਗਈ ਇੱਕ ਬੀਬੀ ਨੇ ਭਾਈ ਪਿਆਰਾ ਸਿੰਘ ਦਾ ਰਿਸ਼ਤਾ ਬੀਬੀ ਭਰਪੂਰ ਕੌਰ ਨਾਲ ਕਰਵਾ ਦਿੱਤਾ। ਮੰਗਣੀ ਤੋਂ ਬਾਅਦ ਜਦੋਂ ਭਾਈ ਪਿਆਰਾ ਸਿੰਘ ਹੋਰਾਂ ਨੂੰ ਘਰ ਛੱਡਣੇ ਪਏ ਤਾਂ ਉਹਨਾਂ ਬੀਬੀ ਭਰਪੂਰ ਕੌਰ ਹੋਰਾਂ ਤੱਕ ਸੁਨੇਹਾ ਪਹੁੰਚਾਇਆ, ਕਿਉਂਕਿ ਭਾਈ ਪਿਆਰਾ ਸਿੰਘ ਹੋਰਾਂ ਨੂੰ ਆਪਣਾ ਅਗਲਾ ਰਾਹ ਸਪਸ਼ਟ ਸੀ, ਜਿਸ ਕਰਕੇ ਇਹਨਾਂ ਨੇ ਬੀਬੀ ਭਰਪੂਰ ਕੌਰ ਨੂੰ ਦੱਸ ਦਿੱਤਾ ਸੀ ਕਿ ਸਾਡੇ ਰਾਹ ਸੁਖਾਲੇ ਨਹੀਂ, ਅਸੀਂ ਜੰਗ ਵਿੱਚ ਹਾਂ ਅਤੇ ਸ਼ਹਾਦਤ ਹੀ ਸਾਡੀ ਮੰਜ਼ਿਲ ਹੈ। ਇਸ ਵਿੱਚ ਤੈਨੂੰ ਨਾਲ ਰੱਖਣਾ ਸੰਭਵ ਨਹੀਂ, ਤੂੰ ਆਪਣਾ ਘਰ ਵਸਾ ਲੈ। ਪਰ ਬੀਬੀ ਭਰਪੂਰ ਕੌਰ ਹੋਰਾਂ ਤੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਸੀ। ਉਹਨਾਂ ਜਵਾਬ ਵਿੱਚ ਕਿਹਾ ਕਿ ਆਪਣਾ ਰਿਸ਼ਤਾ ਹੋਇਆ ਹੈ ਅਤੇ ਮੈਂ ਆਪਣਾ ਵਚਨ ਆਖਰੀ ਸਾਹ ਤੱਕ ਨਿਭਾਵਾਂਗੀ, ਭਾਵੇਂ ਮੌਤ ਕੱਲ੍ਹ ਆਉਂਦੀ ਅੱਜ ਆ ਜਾਵੇ। ਬੀਬੀ ਭਰਪੂਰ ਕੌਰ ਨੇ ਕਿਹਾ ਕਿ ਤੁਹਾਡੇ ਤੋਂ ਪਹਿਲਾਂ ਮੈਂ ਸ਼ਹੀਦ ਹੋਵਾਂਗੀ, ਜੋ ਵਚਨ ਅਖੀਰ ਉਹਨਾਂ ਨੇ ਕਮਾਏ ਵੀ ਤੇ ਭਾਈ ਪਿਆਰਾ ਸਿੰਘ ਤੋਂ ਪਹਿਲਾਂ ਆਪ ਸ਼ਹੀਦ ਹੋਏ। ਬੀਬੀ ਭਰਪੂਰ ਕੌਰ ਦੇ ਇਹਨਾਂ ਬਚਨਾਂ ਤੋਂ ਬਾਅਦ ਭਾਈ ਪਿਆਰਾ ਸਿੰਘ ਉਹਨਾਂ ਨੂੰ ਮਨ੍ਹਾ ਨਾ ਕਰ ਸਕੇ ਤੇ ਫਿਰ ਉਹਨਾਂ ਦੇ ਆਨੰਦ ਕਾਰਜ ਹੋਏ, ਜਿਸ ਦੀਆਂ ਤਸਵੀਰਾਂ ਵੀ ਮੌਜੂਦ ਹਨ। ਅਸੀਂ ਭਾਈ ਪਿਆਰਾ ਸਿੰਘ ਨੂੰ ਕਹਿ ਦਿੱਤਾ ਸੀ ਕਿ ਅਸੀਂ ਤੈਨੂੰ ਪੰਜਵਾਂ ਪੁੱਤ ਬਣਾ ਲਿਆ ਹੈ, ਹੁਣ ਜੋ ਵੀ ਮਾਲਕ ਕਰੂਗਾ ਉਹ ਖਿੜੇ ਮੱਥੇ ਪ੍ਰਵਾਨ। ਮਾਤਾ ਜੰਗੀਰ ਕੌਰ, ਸ਼ਹੀਦ ਬੀਬੀ ਭਰਪੂਰ ਕੌਰ ਦੇ ਮਾਤਾ ਜੀ।